ਕਿ ਜਦੋਂ ਪਾਰਟੀਸ਼ਨ ਹੋ ਰਹੀ ਸੀ 47 ਚ, ਉਦੋਂ ਅੰਗਰੇਜ਼ਾਂ ਨੇ ਸਿੱਖ ਲੀਡਰਸ਼ਿਪ ਨੂੰ Offer ਕੀਤਾ ਸੀਗਾ ਕਿ ਤੁਹਾਡੇ ਕੋਲ ਤਿੰਨ ਚੋਇਸਸ ਆ, ਤੁਸੀਂ ਪਾਕਿਸਤਾਨ ਨਾਲ ਜੁਆਇਨ ਕਰਨਾ ਚਾਹੁੰਦੇ ਹੋ, ਇੰਡੀਆ ਨਾਲ ਜੁਆਇਨ ਕਰਨਾ ਚਾਹੁੰਦੇ ਆ, ਜਾਂ ਆਪਣੀ ਇੱਕ Buffer State ਲੈ ਲਓ ਇੱਥੇ ਵਿੱਚ। ਜਿਹੜੀ ਸਾਡੀ ਲੀਡਰਸ਼ਿਪ ਸੀਗੀ ਉਸ ਵੇਲੇ, ਉਹ ਜ਼ਿਆਦੀ ਮਤਲਬ ਮਾਸਟਰ ਤਾਰਾ ਸਿੰਘ ਦਾ ਉਦੋਂ ਸੀਗਾ ਜ਼ੋਰ, ਉਹ ਇੱਕ ਅੱਛੇ ਆਦਮੀ ਸੀ, ਬਹੁਤ ਇਮਾਨਦਾਰ ਜਿਹੇ ਸੀਗੇ, ਜਾਂ ਸਰਦਾਰ ਬਲਦੇਵ ਸਿੰਘ ਜਾਂ ਹੋਰ ਜਿਹੜੇ ਵੱਡੇ ਲੀਡਰ ਸੀਗੇ, ਇਹਨਾਂ ਨੇ ਹੀ ਫੈਸਲਾ ਲੈਣਾ ਸੀਗਾ। ਤੇ ਚਲੋ ਉਦੋਂ ਕਾਂਗਰਸ ਨੇ, ਇੰਡੀਆ ਨੇ ਬੜਾ ਮੋਟੀਵੇਟ ਕੀਤਾ ਸਿੱਖਾਂ ਨੂੰ ਕਿ ਤੁਸੀਂ ਸਾਡੇ ਨਾਲ ਆਓ, ਕਿਉਂਕਿ ਮੁਗਲਾਂ ਦੇ ਨਾਲ, ਇਸਲਾਮ ਨਾਲ ਸਾਡੀ ਅਣਬਣ ਜਿਹੀ ਸ਼ੁਰੂ ਤੋਂ। ਤੇ ਇਹਨਾਂ ਨੇ ਉੱਥੇ ਕਿਹਾ, ਉਹਦੇ ਚ ਇੱਕ ਬੜਾ ਇੰਪੋਰਟੈਂਟ ਰੈਜ਼ੋਲੂਸ਼ਨ ਕੋਟ ਕੀਤਾ ਸਾਰਿਆਂ ਨੇ, ਉਹ ਬੁੱਕਸ ਵਿੱਚ ਵੀ ਆ, ਸ਼ਾਇਦ 1946 ਦੇ AICC session ਵਿੱਚ ਆ। ਕੈਲਕਟਾ ਸੈਸ਼ਨ ਹੋਇਆ ਸੀਗਾ, ਉਹਦੇ ਚ ਸਿੱਖਾਂ ਨੂੰ ਯਕੀਨ ਦਿਵਾਉਣ ਵਾਸਤੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਗਿਆ ਕਿ ਅਗਰ ਸਿੱਖ ਸਾਡੀ ਦਾ ਸਾਥ ਦੇਣਗੇ, ਸਾਡੇ ਨਾਲ ਇੰਡੀਆ ਸਟੇਟ ਨੂੰ ਜੁਆਇਨ ਕਰਨਗੇ, ਇਹਨਾਂ ਨੂੰ ਅਸੀਂ ਇੱਕ ਇਹੋ ਜਿਹਾ ਏਰੀਆ ਦੇਵਾਂਗੇ ਜਿਹਦੇ ਚ ਇਹ ਵੀ ਆਜ਼ਾਦੀ ਦੀ ਹਵਾ ਮਾਣ ਸਕਣਗੇ।